ਫੈਕਟਰੀ ਨਹੀਂ, ਕੋਈ ਇੰਡਸਟਰੀ ਨਹੀਂ ਹੈਗੀ। ਠੀਕ ਹੈ, ਸਾਡੇ ਇੱਥੇ ਪਿੰਡਾਂ ਦੇ ਪੜ੍ਹੇ ਲਿਖੇ ਮੁੰਡੇ ਆ ਤੇ ਕੋਈ ਇਦਾਂ ਦਾ ਨਹੀਂ ਹੈਗਾ ਜਿਹੜਾ ਅਨਪੜ੍ਹ ਆ, ਪਰ ਫਿਰ ਵੀ ਇਹ ਬੇਲਚੇ ਦੇ ਨਾਲ ਚਲੋ ਆਪਣਾ ਘਰ ਦਾ ਗੁਜ਼ਾਰਾ ਕਰਦੇ ਪਏ ਆ। ਜੇ ਮੰਨ ਲਓ ਇੱਥੇ ਬਾਹਰੋਂ ਬੰਦਾ ਦੋ ਸੌ, ਚਾਰ ਸੌ, ਪੰਜ ਸੌ ਬੰਦਾ ਬਾਹਰੋਂ ਹੀ ਆ ਕੇ ਇੱਥੇ ਕੰਮ ਕਰੂਗਾ ਤਾਂ ਸਾਡੇ ਇੱਥੋਂ ਦੇ ਲੋਕਲ ਜਿਹੜੇ ਨਿਆਣੇ ਆ, ਇਹ ਕਿੱਥੇ ਜਾਣਗੇ? ਇਹ ਇਸ ਕਰਕੇ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਤਾਂ ਕਿਹਾ ਵੀ ਸਾਡਾ ਇੱਥੇ ਦਾ ਦਸ ਦਿਨ ਕੰਮ ਚੱਲ ਜਾਊਗਾ, ਪਰ ਤੁਸੀਂ ਖੁਦ ਨਿਗਾਹ ਮਾਰੋ, ਉਧਰ ਕੈਮਰਾ ਮਾਰ ਕੇ ਦੇਖੋ ਵੀ ਕਿੰਨੇ ਕੁ ਦਿਨ ਦਾ ਰੇਤਾ ਰਹਿ ਗਿਆ ਇੱਥੇ।
ਹਾਂਜੀ ਸਰ, ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਨਾਮ ਆ ਜੀ।
ਸਰ, ਅੱਜ ਤੁਸੀਂ ਰੇਤੇ ਟੱਕ ਤੇ ਕੱਟ ਕੀਤਾ, ਕੱਟ ਕਰਨ ਦਾ ਕੀ ਕਾਰਨ?
ਸਾਡਾ ਤਾਂ ਜੀ ਐਵੇਂ ਆ, ਸਾਡੀਆਂ ਆਪਦੀਆਂ ਟਰਾਲੀਆਂ ਜੀ, ਲੇਬਰ ਆਈਆਂ ਵਾ। ਹੁਣ ਇਹਨਾਂ ਦਾ ਕੋਈ ਇਸ਼ੂ ਆ, ਉਹ ਜਿਹੜੇ ਪਿੰਡ ਵਾਲੀਆਂ ਲੇਬਰ ਆ, ਉਹ ਕਹਿੰਦੇ ਵੀ ਅਸੀਂ ਮੰਨ ਲਾ ਅਸੀਂ ਭਰਾਂਗੇ ਟਰਾਲੀਆਂ, ਵੀ ਬਾਹਰਲੀ ਲੇਬਰ ਨਹੀਂ ਭਰ ਸਕਦੀ।
ਕਦੋਂ ਦੇ ਖੜੇ ਹੋ ਤੁਸੀਂ?
ਅਸੀਂ ਸਵੇਰ ਦੇ ਆਏ ਜੀ, ਛੇ ਕੁ ਵਜੇ ਆਏ ਸੀਗੇ ਟਰਾਲੀ ਲੈ ਕੇ।
ਸਵੇਰ ਦੀ ਟਰਾਲੀ ਕੋਈ ਭਰਨ ਨਹੀਂ ਦਿੱਤੀ ਗਈ?
ਨਹੀਂ ਜੀ, ਸਾਡੀਆਂ ਭਰ ਨਹੀਂ ਹੋਈਆਂ ਟਰਾਲੀਆਂ ਜੀ, ਵਿੱਚੇ ਖੜੀਆਂ ਖਾਲੀ। ਹੁਣ ਮੰਨ ਲਓ ਕਹਿੰਦੇ ਵੀ ਬੰਦ ਕਰ ਦਿਓ ਕੰਮ, ਵੀ ਇਹ ਚਲਾਉਣੀ ਨਹੀਂ ਹੈਗਾ। ਸਾਡਾ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਨੁਕਸਾਨ ਹੁੰਦਾ ਜੀ, ਤੇਲ ਫੂਕਿਆ ਆ, ਤੜਕੇ ਦੇ ਉੱਠੇ ਆ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਜੋਧਾ ਸਿੰਘ ਹੈ ਜੀ, ਪਿੰਡ ਬੱਲੀਵਾਲ ਤੋਂ ਜੀ।
ਅਹ ਤੁਸੀਂ ਅੱਜ ਇਕੱਠ ਕੀਤਾ ਹੈ, ਇਕੱਠ ਕਰਨ ਦਾ ਕੀ ਕਾਰਨ ਤੁਹਾਡਾ ਜੀ?
ਇਕੱਠ ਦਾ ਜੀ ਮਤਲਬ ਆ ਜੀ, ਸਾਡੇ ਸੌ ਸੌ ਡੇਢ ਸੌ ਬੰਦਾ ਜੀ ਜਿਹੜਾ ਲੇਬਰ 'ਚ ਕੰਮ ਕਰਦਾ ਜੀ। ਆਹ ਲੇਬਰ ਵਾਲੇ ਕਹਿੰਦੇ ਵੀ ਉਰੇ ਕੰਮ ਨਹੀਂ ਕਰਨ ਦੇਣਾ ਜੀ। ਅਸੀਂ ਸੱਤ ਵਜੇ ਦੇ ਆਏ ਆ, ਘਰੋਂ ਨਿਕਲ ਗਏ ਜੀ, ਭੁੱਖੇ ਭਾਣੇ ਆਏ, ਰੋਟੀ ਪਾਣੀ ਸਾਡੀ ਉੱਧਰ ਡੱਬੇ ਉੱਥੇ ਹੀ ਪਈ ਆ ਜੀ। ਹੁਣ ਇਹ ਲੇਬਰ ਕੰਮ ਕਰ ਰਹੀ ਹੋਈ ਆ, ਉਹਨਾਂ ਦੇ ਲੇਬਰ ਚ ਆਉਣਗੇ ਤੀਹ ਚਾਲੀ ਬੰਦੇ, ਹੱਦ ਪੰਜਾਹ ਬੰਦੇ ਹੋਣਗੇ। ਉਹ ਕਹਿੰਦੇ ਅਸੀਂ ਉਰੇ ਕੰਮ ਨਹੀਂ, ਆਹ ਲੇਬਰ ਨੂੰ ਕੰਮ ਦੇਣਾ, ਬਾਹਰ ਦੀ ਲੇਬਰ ਨੂੰ, ਜਿਹੜੀ ਬੱਲੀਵਾਲ ਤੋਂ ਲੇਬਰ ਪਾਰੋਂ ਆਉਂਦੀ ਹੈ ਜੀ ਸਾਡੀ।
ਇਹ ਕੋਈ ਲਿਖਤੀ ਤੌਰ ਤੇ ਲਿਖ ਕੇ ਦਿੱਤਾ ਗਿਆ ਵੀ ਉਧਰ ਇਧਰਲੀ ਸਾਈਡ ਲੇਬਰ?
ਨਹੀਂ, ਲੇਬਰ ਵਾਲੀ ਕਹਿ ਰਹੇ ਜੀ, ਹੋਰ ਕੋਈ ਨਹੀਂ ਕਹਿੰਦਾ।
ਨਹੀਂ ਨਹੀਂ, ਲੇਬਰ ਵਾਲੇ ਕਹਿੰਦੇ ਆ।
ਹੁਣ ਜਈ ਸਾਹਿਬ ਕਹਿੰਦਾ, ਸਰਕਾਰ ਕਹਿੰਦੀ ਵੀ ਜਿਹੜਾ ਮਰਜ਼ੀ ਆਵੇ, ਟਰਾਲੀ ਵਾਲਾ ਆਵੇ, ਬੰਦੇ ਲਿਆਵੇ, ਆਪਣਾ ਟਰਾਲੀ ਭਰਾ ਕੇ ਲੈ ਕੇ ਜਾ ਸਕਦਾ ਜੀ।
ਜਈ ਸਾਹਿਬ ਵੱਲੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ?
ਉਹ ਤਾਂ ਐਂ ਕਹਿੰਦੇ ਕਹਿੰਦੇ ਕੰਮ ਕਰੋ, ਸਾਰੀ ਲੇਬਰ ਕਰੂਗੀ, ਨਹੀਂ ਤਾਂ ਕੰਮ ਬੰਦ ਹੋਊਗਾ ਜੀ।
ਸਵੇਰ ਦੀਆਂ ਕਿੰਨੀਆਂ ਟਰਾਲੀਆਂ ਭਰੀਆਂ ਗਈਆਂ?
ਟਰਾਲੀ ਕੋਈ ਨਹੀਂ ਭਰ ਹੋਈ, ਸਵੇਰ ਦਾ ਸੱਤ ਵਜੇ ਦੇ ਆਏ ਆ ਜੀ।
ਨਹੀਂ, ਆਹੀ ਚਾਰ ਪੰਜ ਟਰਾਲੀਆਂ ਭਰੀਆਂ ਇਹ ਪਿੰਡ ਵਾਲਿਆਂ ਦੀਆਂ ਭਰੀਆਂ ਟਰਾਲੀਆਂ ਜੀ।
ਸਵੇਰ ਦੇ ਭੁੱਖੇ ਭਾਣੇ ਬੈਠੇ, ਹੁਣ ਨਿਕਲੇ ਪੰਜ ਚਾਰ ਟਰਾਲੀਆਂ, ਉਹ ਵੀ ਉਹ ਉਹ ਲੇਬਰ ਨੇ ਭਰੀ ਆ ਜੀ।
ਸਾਡੀ ਤਾਂ ਆਹ ਬੇਨਤੀ ਹੈ, ਕੰਮ ਚੱਲਿਆ ਸਾਰਿਆਂ ਲਈ ਚੱਲੇ, ਨਹੀਂ ਤਾਂ ਜੀ ਕੰਮ ਬੰਦ ਹੋਵੇ। ਸਾਡੀ ਬਸ ਆਹੀ ਬੇਨਤੀ ਹੈ ਜੀ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਾਦਾ ਸਿੰਘ ਜੀ।
ਵੀਰ ਜੀ, ਦੂਜੀ ਅਹ, ਮਜ਼ਦੂਰਾਂ ਵੱਲੋਂ ਇੱਥੇ ਹੜਤਾਲ ਕੀਤੀ ਗਈ ਵੀ ਤੁਹਾਡੇ ਵੱਲੋਂ ਲੇਬਰ ਨੂੰ ਕੰਮ ਨਹੀਂ ਕੀਤਾ ਜਾਣ ਦਿਆ ਗਿਆ।
ਦੇਖੋ ਜੀ, ਅਸੀਂ ਗਏ ਸੀ ਬੱਲੀਵਾਲ, ਸਾਨੂੰ ਇਹਨਾਂ ਨੇ ਮੋਟਰਸਾਈਕਲਾਂ ਤੋਂ ਨਹੀਂ ਲੱਥਣ ਦਿੱਤਾ, ਕਹਿੰਦੇ ਆਪਣੇ ਘਰ ਜਾਓ, ਅਸੀਂ ਬਾਹਰ ਦੇ ਬੰਦੇ ਨਹੀਂ ਲੱਗਣ ਦੇਣੇ। ਇਸ ਕਰਕੇ ਅਸੀਂ ਵੀ ਡਿੱਕਾ ਡਾਇਆ ਸੀ। ਹੁਣ ਚਲੋ ਸਮਝੌਤਾ ਹੋ ਗਿਆ, ਜੋ ਜਈ ਸਾਹਿਬ ਨੇ ਕਹਿ ਦਿੱਤਾ, ਚਲੋ ਲੱਗਦੇ ਆ ਲੱਗ ਪੈਣ, ਸਾਨੂੰ ਕੋਈ ਹੁਣ ਇਤਰਾਜ਼ਗਿਰੀ ਨਹੀਂ।
ਪਰ ਬੰਦੇ ਬਹੁਤ ਜ਼ਿਆਦਾ ਨੇ,
ਬੰਦੇ ਸੌ ਡੇਢ ਸੌ ਬੰਦਾ ਹੀ, ਸਾਡੇ ਬੰਦੇ ਸੱਤਰ ਪਝੱਤਰ ਬੰਦੇ ਨੇ।
ਸਾਡੇ ਬੰਦੇ ਥੋੜੇ,
ਤੁਸੀਂ ਲੇਬਰ ਤੇ ਕਿੰਨੇ ਜਾਣੇ ਆਏ?
ਸਾਨੂੰ ਟਰਾਲੀ ਨਹੀਂ ਮਿਲਦੀ ਜੀ, ਸਾਨੂੰ ਕੋਈ ਸਾਨੂੰ ਟਰਾਲੀ ਨਹੀਂ ਮਿਲਦੀ ਜੀ।
ਅਸੀਂ ਲੇਬਰ
ਜਿਹੜੀ ਟਰਾਲੀ ਆਉਂਦੀ ਪਿੱਛੋਂ ਹੀ ਬਹਿ ਕੇ ਆ ਜਾਂਦੇ, ਸਾਡੀ ਆ ਟਰਾਲੀ, ਸਾਡੀ ਆ
ਤਿੰਨ ਸਾਡੇ ਤਿੰਨ ਪਿੰਡਾਂ ਦੇ ਚਾਲੀ
ਸਾਡੇ ਸੱਤਰ ਬੰਦੇ ਨੇ।
ਟਰਾਲੀ।
ਪੰਤਾਲੀ ਬੰਦੇ ਨੇ।
ਸਾਡੇ ਸੱਠ ਸੱਤਰ ਬੰਦੇ ਆ ਜੀ। ਇਹਦਾ
ਇਹਨਾਂ ਕੋਲ ਸਰ ਜੀ ਤੀਹ ਤੀਹ ਟਰਾਲੀਆਂ ਖੜੀਆਂ ਰਹਿੰਦੀਆਂ ਜੀ। ਅਸੀਂ ਦੋ ਦੋ ਤਿੰਨ ਤਿੰਨ ਟਰਾਲੀਆਂ ਭਰ ਕੇ ਦਿਹਾੜੀ ਦੀਆਂ ਘਰ ਜਾਈਦਾ ਜੀ। ਇਹਨਾਂ ਦੇ ਕੋਲ ਟਰਾਲੀ ਬੱਲੀਵਾਲ ਦੀ ਆਂਦੀ ਆ, ਉਹੀ ਤੀਹ ਪੈਂਤੀ ਟਰਾਲੀਆਂ ਆਂਦੀਆਂ, ਉਹ ਸਾਰੀਆਂ ਜਿਹਨੂੰ ਪੁੱਛ ਲਓ ਟਰਾਲੀ ਵਾਲੇ ਨੂੰ, ਮੈਂ ਬੱਲੀਵਾਲ ਜਾਣਾ ਜੀ, ਬੱਲੀਵਾਲ ਵਾਲਿਆਂ ਲੇਬਰ ਕੋਲ ਜਾਣਾ ਜੀ। ਇਹਨਾਂ ਕੋਲ ਟਰਾਲੀਆਂ ਖੜੀਆਂ ਰਹਿੰਦੀਆਂ ਜੀ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਟਰਾਲੀਆਂ ਵੰਡ ਕੇ ਲੈ ਲਿਆ ਕਰੋ, ਕਹਿੰਦੇ ਨਹੀਂ ਸਾਡੀਆਂ ਟਰਾਲੀਆਂ ਪਿੰਡ ਦੀਆਂ ਆਉਂਦੀਆਂ, ਅਸੀਂ ਤਾਂ ਏਦਾਂ ਹੀ ਭਰਨੀਆਂ।
ਸਾ ਅਸੀਂ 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 ਰੁਪਈਆ ਸੌ ਡੇਢ ਸੌ ਘਰ ਨੂੰ ਲੈ ਕੇ ਜਾਂਦੇ ਆ, ਇਹ ਅੱਠ ਅੱਠ ਨੌ ਨੌ ਸੌ ਲੈ ਜਾਂਦੇ ਜੀ ਬਾਹਰਲੇ। ਅਸੀਂ ਦੱਸੋ ਕੀ ਕਰੀਏ ਜੀ? ਅਸੀਂ ਵੀ ਤੇ ਸਾਡੇ ਕਾਰਡ ਬਣੇ ਆ, ਅਸੀਂ ਪਹਿਲਾਂ ਤੋਂ ਹੀ, ਮੈਨੂੰ ਪੱਚੀ ਤੀਹ ਸਾਲ ਹੋ ਗਏ ਟੱਕ ਦਾ ਹੀ ਕੰਮ ਕਰਦਾ ਜੀ ਮੈਂ, ਹੋਰ ਕੋਈ ਕੰਮ ਨਹੀਂ ਕਰਦਾ ਜੀ ਮੈਂ।
ਸਾਡੇ ਵੀ ਸੱਤਰ ਬੰਦੇ ਆ।
ਪੱਚੀ ਤੀਹ ਸਾਲ ਹੋ ਗਏ ਮੈਨੂੰ ਟੱਕ 'ਚ ਕੰਮ ਕਰਦੇ ਨੂੰ ਐਸੇ ਜਗ੍ਹਾ ਤੇ ਹੀ।
ਬਾਕੀ ਸਰ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬਿੱਲੂ ਹੈ ਜੀ।
ਸਰ, ਅੱਜ ਤੁਸੀਂ ਰੇਤੇ ਦੇ ਹੜਤਾਲ ਕੀਤੀ ਆ, ਕੀ ਕਾਰਨ ਕੀ ਹੈ ਤੁਹਾਡਾ ਹੜਤਾਲ?
ਹਾਂਜੀ ਸਰ। ਸਰ ਕਾਰਨ ਇਹ ਹੈ ਵੀ ਅਸੀਂ ਦੇਖੋ ਪਾਰ ਤੋਂ ਆਏ ਆ, ਘੱਟੋ ਘੱਟ ਸੌ ਡੇਢ ਸੌ ਬੰਦਾ ਸਾਡਾ ਖੜਾ ਹੈ। ਇੱਧਰ ਵਾਲੇ ਬੰਦੇ ਜਿਹੜੇ ਲੇਬਰ ਵਾਲੇ ਨੇ, ਉਹ ਇਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦੇਣਾ ਇੱਥੇ। ਤਾਂ ਸਾਰੇ ਇਹ ਸਾਰੇ ਬੰਦੇ ਅਸੀਂ ਇੱਥੇ ਇਸੇ ਕਾਸਤੇ ਇਕੱਠ ਹੋਏ ਆ। ਸਵੇਰ ਦੇ ਇੱਥੇ ਆ ਕੇ ਖੜੇ ਸੱਤ ਵਜੇ ਦੇ, ਸਾਨੂੰ ਕੋਈ ਟਰਾਲੀ ਨਹੀਂ ਭਰਨ ਦੇ ਰਹੇ। ਜਾ ਕੇ ਖੱਡੇ 'ਚ ਦੇਖ ਲਓ, ਇਹਨਾਂ ਦੀਆਂ ਲੇਬਰਾਂ ਇੱਥੇ ਇੱਧਰਲੇ ਪਾਸੇ ਵਾਲਿਆਂ ਦੀ ਲੇਬਰਾਂ ਹੀ ਕੰਮ ਕਰ ਰਹੀਆਂ ਨੇ, ਹਾਲਾਂਕਿ ਸਾਡੇ ਸਾਰੇ ਬੰਦੇ ਭੁੱਖਣ ਭਾਣੇ ਇੱਥੇ ਬੈਠੇ ਆ।
ਇਸ ਤੋਂ ਇਲਾਵਾ ਕੋਈ ਲੇਬਰ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋ- ਕੋਈ ਕੰਮ ਹੈ ਨਹੀਂ ਜੀ?
ਨਹੀਂ ਸਰ, ਅਸੀਂ ਰੇਤੇ ਦੇ ਕੰਮ ਕਰਦੇ ਹਾਂ ਸਰ। ਅਸੀਂ ਸਾਰੇ ਬੰਦੇ ਜਿੰਨੇ ਖੜੇ ਸਭ ਰੇਤੇ ਦੇ ਕੰਮ ਕਰਨ ਵਾਲੇ ਆ ਜੀ।
ਨਿੱਕੋ ਰੋ ਰੋਕ ਕੌਣ ਰਿਹਾ ਤੁਹਾਨੂੰ ਕੰਮ ਕਰਨ?
ਸਾਰੇ ਲੇਬਰਾਂ ਵਾਲੇ ਰੋਕ ਰਹੇ ਨੇ ਜਿਹੜੇ ਇੱਧਰਲੇ ਬੰਦੇ ਨੇ।
ਤੁਸੀਂ ਜਈ ਸਾਹਿਬ ਨਾਲ ਗੱਲ ਕੀਤੀ ਜਿਹੜਾ ਮੌਕੇ
ਜੇਈ ਸਾਹਿਬ ਨਾਲ ਸਾਰੇ ਜੀ ਗੱਲ ਕੀਤੀ, ਜੇਈ ਸਾਹਿਬ ਨੇ ਇਹ ਗੱਲ ਕਹੀ ਆ ਜੇ ਕੰਮ ਚੱਲੂਗਾ ਤਾਂ ਸਾਰੇ ਕੰਮ ਕਰਨਗੇ, ਨਹੀਂ ਤਾਂ ਕੰਮ ਬੰਦ ਹੋ ਜੂ।
ਤੇ ਰੋਜ਼ ਕਿੰਨੀਆਂ ਟਰਾਲੀਆਂ ਭਰ ਹੋ ਰਹੀਆਂ ਜੀ?
ਸਰ ਘੱਟੋ ਘੱਟ ਡੇਢ ਦੋ ਸੌ ਦੋ ਸੌ ਟਰਾਲੀ ਤੋਂ ਭਰ ਕੇ ਨਿਕਲਦੇ, ਡੇਢ ਦੋ ਸੌ ਹੀ ਬੰਦਾ ਇੱਥੇ ਕੰਮ ਕਰਦਾ ਪਿਆ ਸਰ।
ਪਰਲੀ ਲੇਬਰ ਤੇ ਕਿੰਨੇ ਜਾਣੇ ਆ ਜੀ?
ਤਾਂ ਘੱਟੋ ਘੱਟ ਵੀਹ ਪੰਜਾਹ ਬੰਦੇ ਹੋਣੇ ਜੀ ਵੱਧ ਤੋਂ ਵੱਧ।
ਤੇ ਉਰਲੀ ਲੇਬਰ ਦੇ ਜੀ?
ਇੱਥੇ ਘੱਟੋ ਘੱਟ ਸੌ ਡੇਢ ਸੌ ਬੰਦਾ ਖੜਾ ਸੀ ਸਾਡੇ ਲੇਬਰ ਦਾ ਜੀ।
ਨਹੀਂ, ਇਹ ਤੁਹਾਨੂੰ ਸਵੇਰ ਤੋਂ ਕੰਮ ਨਹੀਂ ਕਰਨ ਦਿੱਤਾ ਕਿ ਨਹੀਂ ਕਰਦੇ
ਨਹੀਂ ਸਰ, ਸਵੇਰੇ ਸਾਹਿਬ ਦੇ ਵਿਹਲੇ ਬੈਠੇ ਸਰ, ਇੱਥੇ ਦੇਖ ਲਓ ਜਾਂ ਕਿ ਟਰਾਲੀਆਂ ਦੇ ਕੋਲ ਖੱਡਾ ਭਰਿਆ ਵੇ ਵਿੱਚ ਜੀ।
ਇਹ ਟੱਕ ਕਿਹੜੇ ਏਰੀਏ 'ਚ ਪੈਂਦਾ ਜੀ?
ਇਹ ਟੱਕ ਸਾਰੇ ਨਵੇਂ ਸ਼ਹਿਰ ਚ ਪੈਂਦਾ, ਪਿੰਡ ਸਮਸਪੁਰਾ ਜੀ ਇਹ।
ਅਹ ਹੁਣ ਤੁਹਾਡੀ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀ ਹੈ?
ਸਰ ਸਾਡੀ ਮੰਗ ਹੈ ਵੀ ਸਾਨੂੰ ਕੰਮ ਮਿਲਣਾ ਚਾਹੀਦਾ, ਅਸੀਂ ਮਜ਼ਦੂਰ ਬੰਦੇ ਆ, ਸਭ ਘਰ ਤੋਂ ਆਸ ਕਰਕੇ ਆਏ ਨੇ, ਸਾਡੇ ਬੱਚੇ ਘਰੇ ਦੇਖਦੇ ਪਏ ਸ਼ਾਮ ਨੂੰ ਆਉਣਗੇ ਦੋ ਚਾਰ ਸੌ ਲਿਆਉਣਗੇ, ਅਸੀਂ ਸਰ ਸਵੇਰ ਦੇ ਇੱਥੇ ਬੈਠੇ ਭੁੱਖਣ ਭਾਣੇ।
ਹਾਂਜੀ ਸਰ, ਕੀ ਨਾਮ ਹੈ ਜੀ?
ਨਾਮ ਲੱਕੀ ਸਿੰਘ ਹੈ ਜੀ ਮੇਰਾ। ਭਾਈ
ਸਰ, ਅੱਜ ਤੁਸੀਂ ਕੱਟ ਕੀਤਾ ਹੈ, ਕਿਉਂ ਕੀਤਾ, ਕਿਸ ਕਾਰਨ ਕਰਕੇ ਕੱਟ ਕੀਤਾ?
ਭਾਈ ਇਕੱਠ ਤਾਂ ਕੀਤਾ ਭਾਈ, ਅਸੀਂ ਪਾਰ ਤੋਂ ਰੇਤਾ ਭਰਨ ਆਉਂਦੇ ਹਾਂ ਉਰਲੇ ਪਾਰੀ, ਉਰਲੇ ਲੇਬਰ ਆ ਜਿਹੜੀ ਭਾਈ ਪ- ਇੱਧਰਲੇ ਏਰੀਏ ਦੀ, ਨਵੇਂ ਸ਼ਹਿਰ ਦੀ ਭਾਈ। ਇਹ ਕਹਿੰਦੇ ਆ ਕਿ ਅਸੀਂ ਪਰਲੇ ਪਾਰ ਵਾਲੀ ਲੇਬਰ ਨੂੰ ਕੰਮ ਨਹੀਂ ਕਰਨ ਦੇਣਾ ਭਾਈ। ਡੇਢ ਦੋ ਸੌ ਬੰਦਾ ਪਰਲੇ ਪਾਰ ਤੋਂ ਆ ਰਿਹਾ ਕੰਮ ਕਰਨ ਜੀ, ਤੇ ਪਰਲੀ ਉਰਲੀ ਲੇਬਰ ਵਾਲਿਆਂ ਦਾ ਇਹੀ ਮਸਲਾ ਕਿ ਸਾਡੀ ਲੇਬਰ ਕੰਮ ਕਰੂਗੀ, ਪਰਲੇ ਪਾਰ ਵਾਲੀ ਲੇਬਰ ਕੰਮ ਨਹੀਂ ਕਰੂਗੀ ਭਾਈ।
ਤੇ ਟੱਕ ਕਿਹੜੇ ਕਿਹੜੇ ਏਰੀਏ 'ਚ ਪੈਂਦਾ?
ਭਾਈ ਟੱਕ ਪੈਂਦਾ ਇਹ ਨਵੇਂ ਸ਼ਹਿਰ ਵਿੱਚ ਪੈਂਦਾ ਭਾਈ। ਇਸ ਟਾਈਮ ਇਹ ਸ਼ੌਂਸ਼ਪੁਰ ਵਿੱਚ ਚੱਲ ਰਿਹਾ ਭਾਈ ਟੱਕ, ਜਾਣੀ ਪੈ ਇਹ ਭਾਈ ਨਵੇਂ ਸ਼ਹਿਰ ਦੇ ਵਿੱਚ ਰਿਹਾ ਵਾ ਟੱਕ, ਜਾਣੀ ਅਸੀਂ ਪਰਲੇ ਪਾਰ ਦੇ ਆ ਜੀ, ਪਰਲੇ ਪਾਰ ਤੋਂ ਇੱਧਰ ਕੰਮ ਕਰਨ ਆ ਰਹੇ ਆ। ਲੇਬਰ ਸਰਕਾਰੀ ਟੱਕ ਆ ਜੀ, ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਜੀ।
ਇਹ ਮਨਜ਼ੂਰ ਸ਼ੁਦਾ ਟੱਕ ਹੈ?
ਹਾਂਜੀ ਭਾਈ, ਮਨਜ਼ੂਰ ਹੋਇਆ ਜੀ ਗਵਰਨਮੈਂਟ।
ਕਿੰਨੇ ਟਾਈਮ ਤੋਂ ਚੱਲ ਰਿਹਾ ਇਹ?
ਭਾਈ ਅੱਜ ਘੱਟੋ ਘੱਟ ਹਫ਼ਤਾ ਦਸ ਦਿਨ ਹੋ ਗਏ ਟੱਕ ਚੱਲਦੇ ਨੂੰ, ਪਹਿਲਾਂ ਚਾਰ ਦਿਨ ਵਿੱਚ ਬੰਦ ਹੋ ਗਿਆ ਸੀਗਾ ਜੀ।
ਨਹੀਂ, ਹੁਣ ਇਹ ਕੀ ਕਹਿ ਰਹੇ ਨੇ, ਉਰਲੀ ਲੇਬਰ ਨੂੰ ਕੰਮ ਨਹੀਂ ਕਰਨ ਦੇਣਾ ਕਿ?
ਨਹੀਂ ਭਾਈ, ਉਰਲੀ ਲੇਬਰ ਕਹਿੰਦੇ ਜਿਹੜੀ ਪਾਰ ਦੀ ਆ ਉਹ ਲੇਬਰ ਕੰਮ ਕਰੂਗੀ, ਜਿਹੜੀ ਪਰਲੇ ਪਾਰ ਤੋਂ ਲੇਬਰ ਆ ਰਹੀ ਆ ਡੇਢ ਦੋ ਸੌ ਬੰਦਾ, ਉਹ ਨਹੀਂ ਕੰਮ ਕਰੂਗਾ, ਵੀ ਸਾਡੇ ਹੀ ਏਰੀਏ ਦੇ ਬੰਦੇ ਕੰਮ ਕਰਨਗੇ ਜੀ ਉਰਲੇ ਦਾ।
ਟੋਟਲ ਟੋਟਲ ਲੇਬਰ ਤੇ ਕਿੰਨੇ ਜਾਣੇ ਆ ਜੀ?
ਟੋਟਲ ਭਾਈ ਡੇਢ ਦੋ ਸੌ ਬੰਦਾ ਜੀ ਪਰਲੇ ਪਾਰ ਤੋਂ ਆ ਰਿਹਾ ਜਿਹੜਾ ਜੀ, ਉਰਲੇ ਵੀਹ ਕੁ ਬੰਦੇ ਆ ਜੀ ਇੱਧਰਲੀ ਲੇਬਰ ਦੇ।
ਉਰਲੀ ਲੇਬਰ ਨੂੰ ਕਰਨ ਨਹੀਂ ਦੇ ਰਹੇ ਕੰਮ?
ਨਹੀਂ, ਪਰਲੀ ਲੇਬਰ ਨੂੰ ਕੰਮ ਨਹੀਂ ਭਾਜੀ ਕਰਨ ਦੇ ਰਹੇ ਉਰਲੀ ਲੇਬਰ ਵਾਲੇ।
ਤੁਸੀਂ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲਬਾਤ ਕੀਤੀ?
ਭਾਈ ਅਸੀਂ ਜੇਈ ਸਾਹਿਬ ਉਹਨਾਂ ਨਾਲ ਗੱਲ ਕੀਤੀ, ਜਿਹੜੇ ਮੌਕੇ ਤੇ ਮੌਜੂਦ ਅਫਸਰ ਨੇ ਜੀ, ਉਹ ਕਹਿੰਦੇ ਵੀ ਜੇ ਚੱਲੂਗਾ ਤਾਂ ਕੰਮ ਸਾਰੇ ਹੀ ਕੰਮ ਕਰਨਗੇ, ਨਹੀਂ ਤਾਂ ਕੰਮ ਬੰਦ ਹੋਊਗਾ ਜੀ।
ਹੁਣ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਸਾਡੀ ਇਹੀ ਮੰਗ ਆ ਭਾਈ, ਸਾਰੇ ਹੀ ਹਾਂਜੀ ਕੰਮ ਮਿਲਣਾ, ਕੰਮ ਚੱਲਿਆ ਸਰਕਾਰੀ ਕੰਮ ਤਾਂ ਸਾਰੇ ਰਲ ਮਿਲ ਕੇ ਕਰਨ ਕੰਮ ਜੀ।
ਕਰਦੇ ਵੀ ਸਾਡਾ ਕੰਮ ਚੱਲਣਾ ਚਾਹੀਦਾ,
ਸਾਡਾ ਕਿਸੇ ਨਾਲ ਏਦਾਂ ਕੋਈ ਹੈ ਨਹੀਂਗਾ ਕਿ ਜੋ ਵੀ ਆਊਗਾ ਕਰਕੇ ਲੈ ਕੇ ਜਾਊਗਾ ਜੀ। ਸਾਡਾ ਇਹੀ ਪ੍ਰਸ਼ਾਸਨ ਮੂਹਰੇ ਮੰਗ ਆ ਕਿ ਕੰਮ ਸਾਰੇ ਹੀ ਰਲ ਕੇ ਕਰਨ।
ਹਾਂਜੀ ਸਰ, ਕੀ ਨਾਮ ਹੈ ਜੀ?
ਰਵਨੀਤ ਸਿੰਘ ਜੀ।
ਇਹ ਕੀ ਪੋਸਟ ਆ ਸਰ ਆਪਣੀ?
ਮਾਈਨਿੰਗ ਇੰਸਪੈਕਟਰ ਨਵਾਂ ਸ਼ਹਿਰ।
ਸਰ, ਅੱਜ ਕੱਟ ਕੀਤਾ ਗਿਆ ਪਿੰਡ ਵਾਲਿਆਂ ਵੱਲੋਂ, ਮਜ਼ਦੂਰਾਂ ਵੱਲੋਂ ਵੀ ਉਹਨਾਂ ਨੂੰ ਕੰਮ ਨਹੀਂ ਕੀਤਾ ਜਾ ਕਰਨ ਦੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਸ ਵਾਰ ਕਹਿੰਦੇ ਜੇ ਲੇਬਰ ਲੱਗੂਗੀ ਸਾਰੀ ਲੱਗੂਗੀ, ਜੇ ਨਹੀਂ ਵੀ ਲੇਬਰ ਲੱਗੂਗੀ ਸਾਰੀ ਲੱਗੂ, ਨਹੀਂ ਤਾਂ ਕੰਮ ਬੰਦ ਆ ਜੀ।
ਇਹ ਸਰ ਕੋਈ ਲਿਖਤੀ ਤੌਰ ਤੇ ਦਿੱਤਾ ਗਿਆ ਵੀ ਇਹਨਾਂ ਨੂੰ ਵੀ ਅਹ, ਇੱਕ ਸਾਈਡ ਲੇਬਰ ਕੰਮ ਕਰ ਸਕਦੀ, ਦੂਜੀ ਸਾਈਡ ਨਹੀਂ ਕਰ ਸਕਦੀ?
ਨਹੀਂ ਨਹੀਂ, ਸਾਰੀ ਲੇਬਰ ਲੱਗੂਗੀ ਜੇ ਲੱਗੇਗੀ।
ਇਹ ਟੱਕ ਕਿਹੜੀ ਏਰੀਆ 'ਚ ਪੈਂਦਾ ਜੀ?
ਇਹ ਸੈਦਪੁਰ ਚ ਨਵਾਂ ਸ਼ਹਿਰ ਹੈ।
ਸਰਕਾਰ ਨੂੰ ਮਨਜ਼ੂਰੀ ਦਾ ਟੱਕ ਹੈ ਜੀ?
ਹਾਂਜੀ।
ਤੇ ਤੁਸੀਂ ਇਹਨਾਂ ਦੀ ਸੁਲ੍ਹਾ ਸਫਾਈ ਕਰਨ ਦੀ ਕੋਈ ਕੋਸ਼ਿਸ਼ ਕੀਤੀ ਗਈ ਹੈ?
ਕੀਤੀ ਹੈ, ਬਹੁਤ ਕੀਤੀ ਜੀ, ਪਰ ਮੰਨਦੇ ਨਹੀਂ, ਪਰ ਅਸੀਂ ਟੱਕ ਬੰਦ ਕਰਨ ਲੱਗੇ ਹਾਂ। ਬੰਦ ਹੈ ਮੇਰੇ ਵੱਲੋਂ।